ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਂਜਲੂ ਫਤਿਹ ਬੁਲਾ। ਸੋ ਜੀ ਅੱਜ ਆਪਾਂ ਫੇਰ ਜਾ ਰਹੇ ਹਾਂ, ਅੱਜ ਆਪਾਂ ਜਾ ਰਹੇ ਹਾਂ ਰਿਸੈਪਸ਼ਨ ਤੇ, ਤੇ ਅਸੀਂ ਤਿੰਨੇ ਜਣੇ ਜਾ ਰਹੇ, ਤਿਕੜੀ ਜਾ ਰਹੀ ਹੈ, ਜੀਵਨ ਵਿਚਾਰਾ ਸਕੂਲ ਹੈ, ਉਹ ਗੁੱਸੇ ਹੁੰਦਾ ਸੀ, ਕਹਿੰਦਾ ਮੇਰੀ ਵੀ ਛੁੱਟੀ ਕਰਵਾਵਾਂਗਾ ਪੁੱਤ ਵੀ ਹੈ ਨਾ, ਐਗਜ਼ਾਮਸ ਦੇ ਦਿਨ ਨੇ, ਤਾਂ ਕਰਕੇ ਫਿਰ ਆਪਾਂ ਉਹਨੂੰ ਨਹੀਂ ਲੈ ਕੇ ਗਏ, ਤੇ ਆਉਂਦੇ ਹੋਏ ਆਪਾਂ ਉਹਨੂੰ ਸਕੂਲ ਤੋਂ ਪਿਕ ਕਰਾਂਗੇ। ਤੇ ਚੱਲੇ ਆਪਾਂ ਫੰਕਸ਼ਨ ਤੇ, reception party ਤੇ ਹੈ ਨਾ, ਤੇ ਦੇਖਦੇ ਹਾਂ ਉੱਥੇ ਜੇ ਵਲੌਗ ਬਣਾਉਣ ਦਾ ਮੌਕਾ ਮਿਲਿਆ ਤਾਂ ਬਣਾਵਾਂਗੇ, ਨਹੀਂ ਤਾਂ ਕੋਈ ਗੱਲ ਨਹੀਂ ਹੈ ਨਾ। ਤੇ ਚਲੋ ਆਪਾਂ ਤਕਰੀਬਨ ਪਹੁੰਚਣ ਵਾਲੇ ਹਾਂ, ਘਰ ਤੋਂ ਬਸ ਦਸ ਪੰਦਰਾਂ ਦੇ ਦਸ ਪੰਦਰਾਂ ਮਿੰਟ ਦੇ ਡਿਸਟੈਂਸ 'ਤੇ ਹੀ ਹੈ। ਤੇ ਮਿਲਦੇ ਤੁਹਾਨੂੰ ਆਪਾਂ ਉੱਥੇ ਜਾ ਕੇ। ਜੀ ਆਪਾਂ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਹੈਗਾ ਹੈ hiking. Mummy, mummy, I am so scared.
ਵੈਸੇ ਇੱਧਰ ਵੀ ਪਾਰਕ ਕਰ ਸਕਦੇ ਸੀ ਪਰ ਨਹੀਂ, ਉੱਧਰ ਠੀਕ ਹੈ।
I am so scared. ਉਹ ਬਟਰ ਦੀ ਸਮੈਲ। ਓਏ, ਇੱਥੇ ਤਾਂ ਇੱਕ ਸਰਦਾਰ ਮੁੰਡੇ ਬੈਠੇ ਆ। ਮੰਮੀ ਹੱਥ ਪਕੜ ਲੈ ਮੇਰਾ।
ਸੁਪਰ।
ਉਹ ਰੁਕ ਜਾਏ।
ਅੱਛਾ, ਉਹਨਾਂ ਦੀ ਫੋਟੋ ਹੋ ਰਹੀ ਆ। ਰੁਕ ਜਾ, ਆ ਜਾ। ਲਓ ਜੀ ਆਪਾਂ ਪਹੁੰਚ ਗਏ reception party ਤੇ। ਤੇ ਜਦੋਂ ਅਸੀਂ ਪਹੁੰਚੇ ਉਸ ਤੋਂ ਜਸਟ ਪਹਿਲਾਂ ਹੀ ਜਿਹੜੇ ਹੋਸਟ ਸੀਗੇ ਉਹ ਵੀ ਜਸਟ ਹਲੇ ਪਹੁੰਚੇ ਸੀ, ਮਗਰ ਅਸੀਂ ਪਹੁੰਚ ਗਏ। ਤੇ ਇੱਥੇ ਚੱਲ ਰਿਹਾ ਸੀ ਇਹਨਾਂ ਦਾ ਫੋਟੋ ਸ਼ੂਟ ਹੈ ਨਾ, ਤੇ ਬੜਾ ਵਧੀਆ ਲੱਗਿਆ, ਕਾਫੀ ਅੱਛਾ ਅਰੇਂਜਮੈਂਟ ਕੀਤਾ ਹੋਇਆ ਸੀ। ਮਤਲਬ ਕਿ ਇਹ ਨਾ ਧਰਮਸ਼ਾਲਾ ਆ, ਪਤਾ ਨਹੀਂ ਕਮਿਊਨਿਟੀ ਸੈਂਟਰ ਹੈ ਨਾ, ਫਰਕ ਹੁੰਦਾ ਉਹਨਾਂ ਵਿੱਚ ਕੁਛ ਮੈਨੂੰ ਪਤਾ ਨਹੀਂ ਹੈਗਾ। ਅਤੇ I think community centre ਸੀਗਾ, ਅਤੇ ਪਰ ਲੇਕਿਨ ਕਾਫੀ ਅੱਛਾ ਅੰਦਰੋਂ ਹੈ ਨਾ। ਅਤੇ ਪੈਲੇਸ ਦਾ ਖਰਚਾ ਕਰਨ ਨਾਲੋਂ ਬੈਟਰ ਹੈ ਕਿ ਬੰਦਾ ਕਮਿਊਨਿਟੀ ਸੈਂਟਰ ਦੇ ਵਿੱਚ ਵਧੀਆ ਕਰ ਸਕਦਾ। ਸਟੇਜ ਵੀ ਬੜੀ ਅੱਛੀ ਬਣੀ ਹੋਈ ਸੀ ਹੈ ਨਾ, ਅਤੇ ਹੋਲ ਕਾਫੀ ਖੁੱਲ੍ਹਾ ਡੁੱਲਾ ਸੀਗਾ, ਅਤੇ ਬੜਾ ਵਧੀਆ ਬੰਦਾ ਪੈਲੇਸ ਦਾ ਖਰਚਾ ਬਚਾ ਕੇ ਕਮਿਊਨਿਟੀ ਸੈਂਟਰ ਦੇ ਵਿੱਚ ਇੱਦਾਂ ਕਹਿ ਲਓ ਵੀ ਫੰਕਸ਼ਨ ਵਗੈਰਾ ਆਪਾਂ ਕਰ ਸਕਦੇ ਹਾਂ ਹੈ ਨਾ। ਸੋ ਉੱਥੋਂ ਆਪਾਂ ਆਪਣਾ ਪੈਸਾ ਬਚਾ ਸਕਦੇ ਹਾਂ, ਅਤੇ ਕਿਉਂਕਿ ਪੈਲਸਾਂ ਦੇ ਉੱਤੇ ਖਰਚਾ ਬਹੁਤ ਆ ਜਾਂਦਾ ਹੈ ਹੈ ਨਾ। ਅਤੇ ਇੱਥੇ ਵੀ ਪੇ ਤਾਂ ਕਰਨਾ ਹੀ ਪੈਂਦਾ ਹੋਊਗਾ, ਪਰ ਇਹ ਨਹੀਂ ਪਤਾ ਕਿ ਕੀ ਚਾਰਜਿਸ ਹੋਣਗੇ, ਪਰ ਲੇਕਿਨ ਫਿਰ ਵੀ ਪੈਲੇਸ ਨਾਲੋਂ ਤਾਂ ਕਾਫੀ ਘੱਟ ਖਰਚਾ ਹੁੰਦਾ ਆ। ਸੋ ਇੱਦਾਂ ਆਪਾਂ ਪੈਸੇ ਬਚਾ ਸਕਦੇ ਹਾਂ ਜੇ ਇਹਨਾਂ ਨੂੰ ਠੀਕ ਲੱਗਦਾ ਹੈ ਨਾ। ਬਾਕੀ ਜਿਵੇਂ ਜਿਵੇਂ ਹਰ ਇੱਕ ਦੀ ਪੋਕਿਟ ਅਲਾਓ ਕਰਦੀ ਆ, ਉਸ ਹਿਸਾਬ ਨਾਲ ਆਪਾਂ ਹਰ ਕੋਈ ਕਰਦਾ ਹੈ ਨਾ। ਅਤੇ ਚਲੋ ਹੈ ਨਾ, ਅਤੇ ਬਹੁਤ ਅੱਛੀ ਜੋੜੀ ਸੀ, ਮਤਲਬ ਕਿ ਜਿਹੜੀ ਆਹ ਵੀਰ ਜੀ ਨੇ ਇਹਨਾਂ ਇਹਨਾਂ ਦਾ ਇਹਨਾਂ ਦੀ ਮੈਰਿਜ ਹੋਈ ਹੈ ਨਾ, ਅਤੇ ਇਹਨਾਂ ਦੀ ਵਾਈਫ, ਅਤੇ ਬਹੁਤ ਸਿੰਪਲ ਸੋਬਰ ਜਿਹੇ ਸੀਗੇ ਹੈ ਨਾ, ਅਤੇ ਕਾਫੀ ਅੱਛਾ ਲੱਗਿਆ ਮਿਲ ਕੇ, ਬਹੁਤ ਮਿਲ ਕੇ ਨਾ ਮੈਨੂੰ ਉਹਨਾਂ ਨੂੰ ਦੇਖ ਕੇ ਨਾ, ਉਹਨਾਂ ਦੀ ਵਾਈਫ ਨੂੰ ਦੇਖ ਕੇ ਮੈਨੂੰ ਮਤਲਬ ਆਪਣਾ ਟਾਈਮ ਯਾਦ ਆਇਆ ਕਿ ਮੈਂ ਵੀ ਜਦੋਂ ਵਿਆਹ ਕੇ ਆਈ ਸੀ ਮੈਂ ਵੀ ਇੱਦਾਂ ਹੀ ਸੀ ਬਿਲਕੁਲ। ਅਤੇ ਕਾਫੀ ਅੱਛਾ ਲੱਗਿਆ ਫੈਮਿਲੀ ਨੂੰ ਮਿਲ ਕੇ ਵੀ, ਅਤੇ ਗੈਦਰਿੰਗ ਠੀਕ ਸੀਗੀ। ਅਤੇ ਕਿਉਂਕਿ ਇਹਨਾਂ ਨੇ I think ਵਿਆਹ 'ਤੇ ਪਤਾ ਨਹੀਂ ਕਿੰਨਾ ਇਕੱਠ ਹੋਣਾ, ਪਰ ਲੇਕਿਨ ਇੱਥੇ ਰਿਸੈਪਸ਼ਨ 'ਤੇ ਠੀਕ ਸੀਗਾ ਹੈ ਨਾ। ਅਤੇ ਕਾਫੀ ਅੱਛਾ ਪ੍ਰੋਗਰਾਮ ਰਿਹਾ। ਅਤੇ ਐਂਜਲ, ਮੈਂ ਔਰ ਇਹੀ ਗਏ ਸੀਗੇ ਅਤੇ ਜੀਵਨ ਤਾਂ ਫਿਰ ਸਕੂਲ ਸੀਗਾ। ਆ ਕੇ ਜੀਵਨ ਸੰਗ ਸਾਡੇ ਨਾਲ ਰੁੱਸ ਗਿਆ ਕਿ ਤੁਸੀਂ ਮੈਨੂੰ ਲੈ ਕੇ ਨਹੀਂ ਗਏ ਹੈਗੇ। ਮੈਂ ਕਿਹਾ ਪੁੱਤ ਵੀ ਹੈ ਨਾ ਸਕੂਲ ਵੀ ਜ਼ਰੂਰੀ ਆ, ਵਰਕਿੰਗ ਡੇ ਦੇ ਵਿੱਚ ਸੀਗਾ, ਛੁੱਟੀ ਵਾਲੇ ਦਿਨ ਹੁੰਦਾ ਫਿਰ ਤਾਂ ਚਲੋ ਤੁਹਾਨੂੰ ਲੈ ਹੀ ਜਾਂਦੇ ਆਪਾਂ। ਅਤੇ ਪਰ ਆ ਕੇ ਫਿਰ ਰੁੱਸ ਗਿਆ, ਫਿਰ ਉਹਨੂੰ ਮਨਾਉਣਾ ਪਿਆ ਮੈਨੂੰ। <laughs> ਜੀਵਨ ਬਹੁਤ ਜਲਦੀ ਰੁੱਸ ਜਾਂਦਾ ਆ, ਸੋ ਉਹਨੂੰ ਮਨਾਉਣਾ ਬਹੁਤ ਔਖਾ ਹੁੰਦਾ ਆ। ਅਤੇ ਫਿਰ ਉਹਨੂੰ ਇਹ ਹੁੰਦਾ ਹੈ ਕਿ ਤੁਸੀਂ ਉੱਥੇ ਇੰਨਾ ਕੁਛ ਖਾ ਕੇ ਆਏ ਹੋ ਅਤੇ ਮੈਨੂੰ ਤੁਸੀਂ ਕੁਛ ਨਹੀਂ ਦਿੱਤਾ ਹੈਗਾ, ਮੇਰੇ ਲਈ ਵੀ ਕੁਛ ਤੁਸੀਂ ਬਣਾਓ, ਹੈ ਨਾ। ਅਤੇ ਫਿਰ ਉਹਨੂੰ ਮੈਂ ਕੀ ਕਰਾਂ, ਉਹਨੂੰ ਸਿੰਪਲ ਨੂਣ ਮਿਰਚ ਵਾਲੇ ਪਰਾਂਠੇ ਨਾ ਉਹਦੇ ਫੇਵਰੇਟ ਨੇ, ਅਤੇ ਫਿਰ ਮੈਂ ਉਹ ਬਣਾ ਕੇ ਉਹਨੂੰ ਮਨਾਇਆ ਜੀਵਨ ਨੂੰ। ਸੋ ਚਲੋ ਹੈ ਨਾ, ਇੱਥੇ ਆਪਾਂ ਉਹਨਾਂ ਨੂੰ ਮਿਲਣ ਤੋਂ ਬਾਅਦ ਫਿਰ ਆਪਾਂ ਪਹੁੰਚ ਗਏ ਇੱਥੇ ਗੋਲ ਗੱਪਾ ਕਾਊਂਟਰ 'ਤੇ, ਹੈ ਨਾ। ਸੋ ਇੱਥੇ ਆਪਾਂ ਗੋਲ ਗੱਪੇ ਇੰਜੋਏ ਕੀਤੇ, ਟੇਸਟੀ ਸੀਗੇ। ਵੈਸੇ ਮੋਸਟਲੀ ਮੈਂ ਗੋਲ ਗੱਪੇ ਬਾਹਰਲੇ ਨਹੀਂ ਖਾਂਦੀ ਹੈਗੀ, ਘਰੇ ਮੈਂ ਬਣਾ ਦਿੰਦੀ ਸੀ। ਲੋਕਡਾਊਨ ਦੇ ਵਿੱਚ ਬਹੁਤ ਗੋਲ ਗੱਪੇ ਘਰੇ ਬਣਾਏ ਨੇ ਅਤੇ ਗੋਲ ਗੱਪੇ ਵੀ ਘਰੇ ਤਿਆਰ ਕਰਨੇ, ਪਾਣੀ ਵੀ, ਜੋ ਮਟੀਰੀਅਲ ਵਗੈਰਾ ਜੋ ਵੀ ਸਾਰਾ ਕੁਛ ਹੁੰਦਾ ਹੈ ਨਾ, ਅਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਸੀ ਘਰੇ। ਮੈਂ ਕਹਿੰਦੀ ਬਾਜ਼ਾਰ ਵਾਲੇ ਗੋਲ ਗੱਪੇ ਵੀ ਫੇਲ ਸੀ ਉਹਨਾਂ ਗੋਲ ਗੱਪਿਆਂ ਦੇ ਸਾਹਮਣੇ। ਮੰਮੀ ਡੈਡੀ ਨੂੰ ਬਹੁਤ ਪਸੰਦ ਹੁੰਦੇ ਸੀਗੇ ਅਤੇ ਔਰ ਘਰ ਵਾਲੇ ਖਾਧੇ ਵੀ ਵਧੀਆ ਜਾਂਦੇ ਨੇ, ਹੈ ਨਾ। ਅਤੇ ਮੈਂ ਤਾਂ ਇੱਥੇ ਗੋਲ ਦੋ ਗੋਲ ਗੱਪੇ ਖਾਧੇ ਸੀ, ਐਂਜਲ ਨੇ ਖਾਧੇ ਆ, ਅਤੇ ਵੈਸੇ ਟੇਸਟੀ ਸੀਗੇ, ਸਪਾਈਸੀ ਜਿੱਦਾਂ ਦਾ ਮੈਨੂੰ ਪਸੰਦ ਆ ਉੱਦਾਂ ਦੇ ਹੀ ਸੀਗੇ। ਨਹੀਂ ਤਾਂ ਜ਼ਿਆਦਾਤਰ ਕੀ ਮਿੱਠੇ ਮਿੱਠੇ ਜਿਹੇ, ਖੱਟ ਮਿੱਠੇ ਜਿਹੇ ਜ਼ਿਆਦਾਤਰ ਹੁੰਦੇ ਹੁੰਦਾ ਆ ਪਾਣੀ, ਪਰ ਲੇਕਿਨ ਇੱਥੇ ਸਪਾਈਸੀ ਪਾਣੀ ਸੀਗਾ, ਬਹੁਤ ਟੇਸਟੀ ਲੱਗੇ ਸੀ ਨਾ। ਅਤੇ ਮੈਂ ਸੈਕਿੰਡ ਟਾਈਮ ਗੋਲਗੱਪੇ ਖਾਧੇ ਵਿਆਹ ਦੇ ਵਿੱਚ। ਅਤੇ ਇੱਕ ਇੱਕ ਵਿਆਹ ਜਿਹੜਾ ਪਹਿਲਾਂ ਸੀਗਾ ਹੈ ਨਾ, ਅਸੀਂ ਗਏ ਸੀ, ਮੇਰੇ ਖਿਆਲ 'ਚੋਂ ਦਸੰਬਰ ਦੇ ਵਿੱਚ ਵਿਆਹ ਸੀ, ਉੱਥੇ ਵੀ ਗੋਲਗੱਪੇ ਬਹੁਤ ਜ਼ਿਆਦਾ ਟੇਸਟੀ ਸੀਗੇ। ਉੱਥੇ ਵੀ ਮੇਰੇ ਪਸੰਦ ਦਾ ਪਾਣੀ ਸੀਗਾ, ਮਤਲਬ ਕਿ ਜਿਹੜਾ ਗੋਲਗੱਪਿਆਂ ਦਾ ਪਾਣੀ ਹੁੰਦਾ ਹੈ ਨਾ ਸਪਾਈਸੀ, ਬਿਲਕੁਲ ਮੇਰੇ ਮਤਲਬ ਦਾ, ਔਰ ਸੇਮ ਇੱਦਾਂ ਹੀ ਇੱਥੇ ਸੀਗਾ, ਬਹੁਤ ਟੇਸਟੀ ਲੱਗੇ ਸੀ, ਹੈ ਨਾ। ਅਤੇ ਫਿਰ ਅਸੀਂ ਕੀ ਕਹਿੰਦੇ ਹੁੰਦੇ ਆ, ਦਹੀਂ ਭੱਲੇ ਖਾਏ ਸੀਗੇ ਅਤੇ ਉਸ ਤੋਂ ਬਾਅਦ ਫਿਰ ਮੇਨ ਕੋਰਸ, ਅਤੇ ਕਾਫੀ ਅੱਛਾ ਵਧੀਆ ਸੀਗਾ, ਹੈ ਨਾ। ਅਤੇ ਆਈਟਮਸ ਵੀ ਠੀਕ ਰੱਖੇ ਹੋਏ ਸੀ ਇਹਨਾਂ ਨੇ। ਬਹੁਤ ਜ਼ਿਆਦਾ ਆਈਟਮਸ ਵੀ ਨਾ ਬੰਦੇ ਨੂੰ ਕਨਫਿਊਜ਼ ਕਰ ਦਿੰਦੇ ਹੈ ਨਾ, ਅਤੇ ਬੰਦਾ ਕੀ ਕੀ ਖਾਵੇ। ਥੋੜ੍ਹੀ ਜਿਹੀ ਆਈਟਮ ਹੋਣੀ ਚਾਹੀਦੀ ਹੈ ਜਿਹੜਾ ਬੰਦਾ ਖਾਵੇ, ਇੰਜੋਏ ਕਰੇ, ਹੈ ਨਾ। ਸੋ ਚਲੋ ਜੀ, ਇੱਥੇ ਸਟੇਜ 'ਤੇ ਆ ਗਈ ਜੋੜੀ। ਵਾਹਿਗੁਰੂ ਜੀ ਜੋੜੀ ਹਮੇਸ਼ਾ ਸਲਾਮਤ ਰੱਖੇ, ਹੈ ਨਾ, ਪਿਆਰ ਬਣਾਈ ਰੱਖੇ ਦੋਨਾਂ ਪਰਿਵਾਰਾਂ ਦੇ ਵਿੱਚ, ਹੈ ਨਾ। ਕਹਿੰਦੇ ਹੁੰਦੇ ਨਾ, ਮੁੰਡਾ ਕੁੜੀ ਇਕੱਲੇ ਨਹੀਂ ਇੱਕ ਦੂਜੇ ਨਾਲ ਜੁੜਦੇ ਹੈਗੇ, ਪਰਿਵਾਰ ਵੀ ਇੱਕ ਦੂਜੇ ਨਾਲ ਜੁੜਦੇ ਨੇ, ਹੈ ਨਾ। ਅਤੇ ਮੁੰਡਾ ਕੁੜੀ ਦੇ ਵਿੱਚ, ਕਪਲ ਦੇ ਵਿੱਚ ਪਿਆਰ ਹੋਣ ਦੇ ਨਾਲ ਨਾਲ ਪਰਿਵਾਰਾਂ ਵਿੱਚ ਵੀ ਪਿਆਰ ਹੋਣਾ ਬਹੁਤ ਜ਼ਰੂਰੀ ਹੈ, ਹੈ ਨਾ, ਤਾਂ ਹੀ ਰਿਸ਼ਤੇ ਨਿਭਦੇ ਨੇ ਵਧੀਆ ਤਰੀਕੇ ਦੇ ਨਾਲ। ਸੋ ਚਲੋ ਹੈ ਨਾ, ਇੱਥੇ ਥੋੜ੍ਹਾ ਬਹੁਤਾ ਇਹਨਾਂ ਨੇ ਥੋੜ੍ਹਾ ਬਹੁਤਾ ਡਾਂਸ ਕੀਤਾ, ਫਿਰ ਚਲੋ ਇਹਨਾਂ ਨੂੰ ਸਟੇਜ 'ਤੇ ਲੈ ਗਏ। ਉੱਥੇ ਚਲੋ ਸ਼ਗਨ ਵਗੈਰਾ ਪਾ ਰਹੇ ਸੀ ਸਾਰੇ ਜਣੇ। ਸੋ ਅਸੀਂ ਸ਼ਗਨ ਪਹਿਲਾਂ ਫੜਾਤਾ ਸੀਗਾ ਅਤੇ ਫਿਰ ਅਸੀਂ ਬਸ ਲੰਚ ਕਰਕੇ ਫਿਰ ਆਪਾਂ ਘਰੇ ਵਾਪਸ ਆ ਗਏ ਸੀਗੇ। ਜੀਵਨ ਨੂੰ ਫਿਰ ਆਪਾਂ ਵਾਪਸੀ ਆਉਂਦੇ ਹੋਏ ਨਹੀਂ ਲੈ ਕੇ ਆਏ ਸੀ, ਕਿਉਂਕਿ ਅਸੀਂ ਉਸਦੇ ਸਕੂਲ ਦੇ ਟਾਈਮ ਤੋਂ ਪਹਿਲਾਂ ਹੀ ਅਸੀਂ ਫਰੀ ਹੋ ਗਏ ਸੀ। ਫਿਰ ਅਸੀਂ ਘਰੇ ਆ ਕੇ ਫਿਰ ਜੀਵਨ ਨੂੰ ਅਲੱਗ ਤੋਂ ਫਿਰ ਲੈਣ ਗਏ ਸੀ। ਸੋ ਆਲ ਓਵਰ ਫੰਕਸ਼ਨ ਬਹੁਤ ਅੱਛਾ ਰਿਹਾ। I hope ਕਿ ਤੁਸੀਂ ਵੀ ਇੰਜੋਏ ਕੀਤਾ ਹੋਊਗਾ, ਹੈ ਨਾ। ਅਤੇ ਅੱਛਾ ਲੱਗਿਆ, ਸਿੰਪਲ ਸੋਬਰ ਜਿਹਾ ਫੰਕਸ਼ਨ ਸੀ। ਅਤੇ ਬਾਕੀ ਚਲੋ ਸਭ ਤੋਂ ਮੇਨ ਵੱਡੀ ਹੈ ਜੋ ਵੀ ਗੱਲ ਹੈਗੀ ਹੈ, ਵਾਹਿਗੁਰੂ ਜੀ ਜੋੜੀ ਸਲਾਮਤ ਰੱਖੇ।
ਜੀ ਆਪਾਂ ਆ ਗਏ ਫੰਕਸ਼ਨ ਤੋਂ ਤੇ ਬਹੁਤ ਵਧੀਆ ਸੀਗਾ, ਬੜਾ ਵਧੀਆ ਲੱਗਿਆ ਹੈ ਨਾ, ਤੇ ਬਹੁਤ ਅੱਛਾ ਅਰੇਂਜਮੈਂਟ ਸੀਗਾ ਸਭ ਕੁਛ, ਔਰ ਜੋੜੀ ਬਹੁਤ ਵਧੀਆ ਲੱਗੀ। ਤੇ ਚਲੋ ਵਾਹਿਗੁਰੂ ਜੀ ਸਭ ਦੀਆਂ ਧੀਆਂ ਨੂੰ ਖੁਸ਼ ਰੱਖਣ ਹੈ ਨਾ, ਤੇ ਜੋੜੀਆਂ ਬਣਾਈ ਰੱਖਣ ਵਾਹਿਗੁਰੂ ਜੀ। ਤੇ ਬਾਕੀ ਹੈ ਨਾ ਦੁੱਖ ਸੁੱਖ ਤੋਂ ਚਲੋ ਲਾਈਫ ਦਾ ਪਾਰਟ ਨੇ। ਸੋ ਇਸੇ ਦੇ ਨਾਲ ਆਪਾਂ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।